ਕਿ ਚੰਡੀਗੜ੍ਹ ਇਥੋਂ ਸਿਰਫ 200 ਮੀਟਰ ਦੀ ਦੂਰੀ ਤੇ ਆ ਸਾਹਮਣੇ ਜੋ 3 ਪੁਆਇੰਟ ਪੈਂਦਾ ਪਾਰ ਦੀ ਤਰਫ ਚੰਡੀਗੜ੍ਹ ਆ ਤਾਂ ਮੁਹਾਲੀ ਦੇ ਵਿੱਚ ਅੱਜ ਤੁਹਾਨੂੰ ਦੱਸਦਾ ਹੀ ਆ ਕਿ ਖਬਰ ਦਾ ਅਸਰ ਕੀ ਹੋਇਆ ਆ ਜੋ ਲਾਈਟਾਂ ਤੁਸੀਂ ਵੇਖ ਰਹੇ ਹੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਰੀਆਂ ਲਾਈਟਾਂ ਵਿਖਾਈਆਂ ਜਾਣ ਜ਼ੂਮ ਮਾਰਿਆ ਜਾਵੇ ਔਰ ਇਹ ਲਾਈਟਾਂ ਦੱਸਦਾ ਹੀ ਆ ਕਿ ਲਗਭਗ 3 ਸਾਲ ਤੋਂ ਬੰਦ ਸੀ 3 ਸਾਲ ਤੋਂ ਲੋਕ ਪਰੇਸ਼ਾਨ ਸੀ ਔਰ ਮਾਰਕੀਟ ਦੇ ਵਿੱਚੋਂ ਪ੍ਰੋਪਰ ਕਰਾਏ ਲਏ ਜਾਂਦੇ ਸੀ ਮਾਰਕੀਟ ਦੇ ਵਿੱਚ ਪ੍ਰੋਪਰ ਚਲਾਨ ਕੀਤੇ ਜਾਂਦੇ ਸੀ ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਅਸੀਂ ਲਗਾਤਾਰ ਦੋ ਤਿੰਨ ਖਬਰਾਂ ਲਗਾਈਆਂ ਤਾਂ ਫਿਰ ਪ੍ਰਸ਼ਾਸਨ ਹੋਸ਼ ਵਿੱਚ ਆਇਆ ਫਿਰ ਉਹਨਾਂ ਦੀ ਨੀਂਦ ਖੁੱਲੀ ਆ ਮਿਊਨਿਸਪਲ ਕਾਰਪੋਰੇਸ਼ਨ ਦੀ ਔਰ ਨਗਰ ਕਾਉਂਸਲ ਦੀ ਤਾਂ ਦੱਸ ਦਈਏ ਕਿ ਹੋਸ਼ ਉਦੋਂ ਹੀ ਖੁੱਲਦੀ ਆ ਜਦੋਂ ਉਹਨਾਂ ਨੂੰ ਚਾਨਣਾ ਪਾਇਆ ਜਾਂਦਾ ਜਦੋਂ মিডিਆ ਆ ਕੇ ਬੋਲਦਾ ਤਾਂ ਫਿਲਹਾਲ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਹ ਅਸਰ ਵੇਖ ਰਹੇ ਹੋ ਕਿ ਇਹ ਅਸਰ ਕਿੰਨਾ ਕੁ ਵੇਖਣ ਨੂੰ ਮਿਲਿਆ ਔਰ ਇਸ ਬਾਰੇ ਤੁਸੀਂ ਕਮੈਂਟ ਜਰੂਰ ਕਰਨਾ ਔਰ ਗੱਲਬਾਤ ਕਰਦੇ ਆ ਪਰਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਪਰਾਜੀ ਕਿੰਨੇ ਕ ਸਾਲਾਂ ਤੋਂ ਲਾਈਟਾਂ ਬੰਦ ਸੀ ਇਹ 2-2.5 ਸਾਲਾਂ ਤੋਂ ਬੰਦ ਸੀ ਬਿਲਕੁਲ ਕਦੀ ਦੀਵਾਲੀ ਤੇ ਜਗਦੀਆਂ ਨਹੀਂ ਵੇਖੀਆਂ ਕਦੇ ਨਹੀਂ ਜੀ ਹੁਣ ਤੁਸੀਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹਦੇ ਕਰਕੇ ਚੱਲੀਆਂ ਆ ਜੀ ਹੁਣ ਇਹ ਉਹਦੇ ਕਰਕੇ ਹੀ ਚੱਲੀਆਂ ਹਾਂਜੀ ਹਾਂਜੀ ਤਾਂ ਕਿਵੇਂ ਵੇਖਦੇ ਹੋ ਖਬਰ ਦਾ ਅਸਰ ਹੁੰਦਾ ਨਹੀਂ ਹੁੰਦਾ ਖਬਰ ਦਾ ਜ਼ਰੂਰ ਹੁੰਦਾ ਜੀ ਅਸਰ ਬਹੁਤ ਬਹੁਤ ਉ ਤਾਂ ਲੋਕਾਂ ਦੀ ਪਰਵਾਹ ਨਹੀਂ ਕਰਦੇ ਮਹਿਕਮੇ ਨਹੀਂ ਨਹੀਂ ਉਹ ਤਾਂ ਚਲਾ ਨਹੀਂ ਕਰੀ ਜਾਂਦੇ ਜੀ ਬਸ ਬਸ ਚਲਾ ਨਹੀਂ ਕਰਦੇ ਹਣਾ ਤਾਂ ਹੁਣ ਅਸੀਂ ਗੱਲਬਾਤ ਹੋ ਇਕ ਕੀ ਕਹਿਣਾ ਚਾਹੁੰਦੇ ਆ ਪਰਾਜੀ ਸასი ਕਾਲ ਜੀ ਸასი ਕਾਲ ਜੀ ਪਰਾਜੀ ਕਿੰਨੇ ਕ ਸਾਲ ਤੋਂ ਇਹ ਲਾਈਟਾਂ ਬੰਦ ਸੀ ਮੈਂ ਤਾਂ 3 ਸਾਲ ਤੋਂ ਦੇਖ ਰਿਹਾ ਜੀ ਮੈਂ 3 ਸਾਲ ਤੋਂ ਸਟੋਰ ਲਾ ਰਿਹਾ ਔਰੇ ਤਾਂ ਮੈਂ ਬਸ 3 ਸਾਲ ਤੋਂ ਐਸਾ ਪਹਿਲੇ ਸਾਲ ਪੋਲ ਲੱਗੇ ਸੀ ਦੂਜੇ ਸਾਲ ਲਾਈਟ ਲੱਗੀਆਂ ਤੀਜੇ ਸਾਲ ਹੁਣ ਜਾ ਕੇ ਚੱਲੂ ਹੋ ਗਈਆਂ ਤੇ ਜੇ ਅਸੀਂ ਖਬਰਾਂ ਨਾ ਲਗਾਉਂਦੇ ਤੇ ਚੱਲਣੀਆਂ ਨਹੀਂ ਸੀ ਇਹ ਬਸ ਦਿਵਾਲੀ ਲੰਘ ਜਾਨੀ ਸੀ ਨੇਰੇ ਜੀ ਹਾਂਜੀ ਹਾਂਜੀ ਉਹ ਵੀ ਅੱਜ ਕੱਲ ਅੱਜ ਅੱਜ ਚੱਲੀਏ ਦੁਪਹਿਰ ਤੋਂ ਬਾਅਦ ਅੱਛਾ ਅੱਜ ਚੱਲੀਆਂ ਨੇ ਗੱਲ ਕੀ ਕਹਿੰਦਾ ਭਾਵਾ ਕਿ ਇਹ ਹੈ ਠੀਕ ਸੀ ਪ੍ਰੋਪਰ ਸੈਟ ਸੀ ਸਿਰਫ ਇਹਨਾ ਚਲਾਈਆਂ ਹੀ ਨਹੀਂ ਲੋਕਾਂ ਨੂੰ ਪਰੇਸ਼ਾਨ ਹੀ ਕੀਤਾ ਗਿਆ ਹਨੇਰੇ 'ਚ ਹੀ ਰੱਖਿਆ ਗਿਆ ਹਾਂਜੀ ਹਾਂਜੀ ਔਰ ਦੱਸਦਾ ਇਹ ਤੁਹਾਨੂੰ ਕੀ ਆ ਜੋ ਦੁਕਾਨਦਾਰੀਆਂ ਲੱਗੀਆਂ ਨੇ ਤੁਸੀਂ ਦੁਕਾਨਦਾਰੀਆਂ ਵੇਖ ਸਕਦੇ ਹੋ ਔਰ ਰੋਡ ਦੀ ਦੋਨੋਂ ਤਰਫ ਆ ਦੋਨੋਂ ਤਰਫ ਦੀਆਂ ਤਸਵੀਰਾਂ ਜਿਵੇਂ ਇਹ ਦੁਕਾਨਦਾਰੀਆਂ ਲੱਗੀਆਂ ਨੇ ਔਰ ਜੇ ਇੱਥੇ ਹਨੇਰਾ ਹੁੰਦਾ ਤਾਂ ਫਿਰ ਇਹ ਦੁਕਾਨਦਾਰੀਆਂ ਕਿਵੇਂ ਆਪਣਾ ਸਮਾਨ ਵੇਚ ਸਕਦੀਆਂ ਸੀ ਔਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਈਏ ਕਿ ਇਸ ਵੇਲੇ ਮੁਹਾਲੀ ਦੇ ਵਿੱਚ ਆ ਔਰ ਇਹ ਜੋ ਲਾਈਟਾਂ ਤੁਸੀਂ ਵੇਖ ਰਹੇ ਹੋ ਜਿੱਥੇ ਇਹ ਪਰਿਵਾਰ ਖੜੇ ਆ ਇਹ ਲਾਈਟਾਂ ਬਿਲਕੁਲ ਬੰਦ ਸੀ ਅਸੀਂ 3 ਦਿਨ ਤੋਂ 3 ਦਿਨ ਤੋਂ ਇਹ ਖਬਰ ਲਗਾ ਰਹੇ ਆ ਕਿ ਇਹ ਲਾਈਟਾਂ ਚਲਾਈਆਂ ਜਾਣ ਤਾਂ 3 ਸਾਲ ਤੋਂ ਬੰਦ ਲਾਈਟਾਂ ਜਿਹੜੀਆਂ ਉਹ ਬਿਲਕੁਲ ਇਸ ਵੇਲੇ ਚਲਾਈਆਂ ਗਈਆਂ ਜੋ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁੱਤਾ ਸੀ ਜੋ ਮਿਊਸਪਲ ਕਾਰਪੋਰੇਸ਼ਨ ਗੂੜੀ ਨੀਂਦ ਸੁੱਤਾ ਸੀ ਤਾਂ ਉਸ ਨੂੰ ਇਹ ਹੋਸ਼ ਆਈ ਹੈ ਕਿ ਲੋਕਾਂ ਦੀ ਜ਼ਰੂਰਤ ਕੀ ਹੈ ਲੋਕਾਂ ਦੀ ਜ਼ਰੂਰਤ ਵਾਸਤੇ ਅਸੀਂ ਇਹ ਬਿਲਕੁਲ ਆਵਾਜ਼ ਉਠਾਈ ਸੀ ਕਿਸ ਮਾਰਕੀਟ ਦੀਆਂ ਇਸ ਨੌ ਫੇਸ ਦੀਆਂ ਮੁਹਾਲੀ ਦੀਆਂ ਲਾਈਟਾਂ ਇਹ ਜਗਣੀਆਂ ਚਾਹੀਦੀਆਂ ਜਦਕਿ ਪੁਰਾਣੀਆਂ ਲਾਈਟਾਂ ਜਗ ਰਹੀਆਂ ਸੀ ਔਰ ਨਵੇਂ ਜਿਹੜੇ ਆ ਸਿਰਫ ਢਾਂਚੇ ਖੜੇ ਕੀਤੀ ਹੋਈ ਸੀ ਔਰ ਅੱਜ ਤੁਸੀਂ ਢਾਂਚੇ ਜੋ ਆ ਉਹ ਚੱਲਦੇ ਵੇਖ ਰਹੇ ਹੋ ਔਰ ਲਗਾਤਾਰੇ ਲਾਈਟਾਂ ਜਗ ਰਹੀਆਂ ਔਰ ਲੋਕ ਖੁਸ਼ ਨੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਕਰ ਦਿਓ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ ਫਿਲਹਾਲ ਚੰਡੀਗੜ੍ਹ